ਸਤਿ ਸ੍ਰੀ ਅਕਾਲ ਦੋਸਤੋ, ਠੀਕ ਠਾਕ ਹੋ ਸਾਰੇ? ਦੋਸਤੋ, ਵੀ ਝੋਨੇ ਦੀ ਲਗਾਈ ਦਾ ਜਿਹੜਾ ਸਮਾਂ ਉਹ ਜ਼ੋਰਾਂ ਤੇ ਸ਼ੁਰੂ ਹੋਣ ਜਾ ਰਿਹਾ। ਦੋਸਤੋ, ਆਪਾਂ ਗੱਲ ਕਰਨ ਲੱਗੇ ਹਾਂ ਪਾਣੀ ਦੀ ਬਚਤ ਦੀ ਜਾਂ ਪਾਣੀ ਦੀ ਬਰਬਾਦੀ ਦੀ। ਗਰਮੀ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਹੀ ਪੂਰੇ ਪੰਜਾਬ ਦੇ ਵਿੱਚ ਰੌਲਾ ਪੈਂਦਾ ਵੀ ਪਾਣੀ ਦੀ ਜਿਹੜੀ ਬਹੁਤ ਬਰਬਾਦੀ ਕੀਤੀ ਜਾ ਰਹੀ ਹੈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਾ, ਇਹ ਵੀਡੀਓ ਦੇਖੋ ਪਹਿਲਾਂ। ਆ ਮੋਟਰ ਚੱਲ ਰਹੀ ਹੈ ਔਰ ਇਸ ਮੋਟਰ ਦੇ ਉੱਤੇ ਜਿਹੜਾ ਪਾਣੀ ਚੱਲ ਰਿਹਾ, ਦੇਖੋ ਕਿੰਨਾ ਸਾਫ਼ ਪਾਣੀ ਹੈ ਔਰ ਇਹ ਸਾਰਾ ਪਾਣੀ ਜਿਹੜਾ ਇਹ ਪੀਣ ਵਾਲਾ ਪਾਣੀ ਆ। ਤੁਸੀਂ ਕਹੋਗੇ ਵੀ ਇਹ ਗੱਲ ਕਿਉਂ ਕੀਤੀ, ਵੀ ਇਹ ਗੱਲ ਦੀ ਕੀ ਲੋੜ ਸੀ? ਇਹੀ ਮੋਟਰ, ਇਹੀ ਪਾਣੀ ਇੱਕ ਮਹੀਨਾ ਪਹਿਲਾਂ ਖੇਤਾਂ ਦੇ ਵਿੱਚ ਛੱਡਿਆ ਗਿਆ। ਜਦੋਂ ਮੈਂ ਇਹ ਪਾਣੀ ਦੇਖਿਆ ਜਦੋਂ ਖੇਤ 'ਚ ਛੱਡਿਆ ਜਾ ਰਿਹਾ ਸੀ, ਤਾਂ ਮੈਂ ਕਿਸਾਨ ਨਾਲ ਗੱਲ ਕੀਤੀ, ਮੈਂ ਵੀਰੇ ਵੀ ਇਹ ਕੀ ਜਿਹੜਾ ਪਾਣੀ ਛੱਡਿਆ ਜਾ ਰਿਹਾ ਵੀ ਇਹ ਕਿਉਂ, ਹੁਣ ਝੋਨਾ ਤਾਂ ਜੂਨ 'ਚ ਜਾ ਕੇ ਲੱਗੂਗਾ ਅੱਧ ਤੋਂ ਬਾਅਦ। ਤਾਂ ਉਹਨੇ ਕਿਹਾ ਵੀ ਵੀਰੇ ਵੀ ਗੱਲ ਐਵੇਂ ਆ ਵੀ ਧਰਤੀ ਜਿਹੜੀ ਹੈ ਇਹ ਬਹੁਤ ਤਪ ਗਈ ਹੈ, ਜੇ ਤਾਂ ਇਸ ਨੂੰ ਠੰਡਕ ਦੇਣੀ ਤਾਂ ਪਾਣੀ ਜ਼ਰੂਰੀ ਹੈ, ਅਸੀਂ ਤਾਂ ਧਰਤੀ ਨੂੰ ਠੰਡਾ ਕਰਨ ਲਈ ਜਿਹੜਾ ਪਾਣੀ ਲਾ ਰਹੇ ਹਾਂ। ਤੇ ਦੂਜੀ ਵੀਡੀਓ ਆਹ ਦੇਖੋ, ਇਹ ਉਹੀ ਖੇਤ ਹੈ ਜਿੱਥੇ ਇੱਕ ਮਹੀਨਾ ਪਹਿਲਾਂ ਪਾਣੀ ਛੱਡਿਆ ਸੀ ਤੇ ਹੁਣ ਦੇਖੋ ਵੀ ਇਹਦੀ ਮਿੱਟੀ ਕਿਹੋ ਜਿਹੀ ਹੈ, ਵੀ ਕਿਸ ਤਰ੍ਹਾਂ ਪੀਣ ਵਾਲੇ ਪਾਣੀ ਦੀ ਬੇਅਦਬੀ ਕੀਤੀ ਜਾ ਰਹੀ ਹੈ। ਮੈਂ ਨਹੀਂ ਕਹਿੰਦਾ ਵੀ ਖੇਤੀ ਨਹੀਂ ਕਰਨੀ ਚਾਹੀਦੀ ਕਿਸਾਨਾਂ ਨੂੰ, ਫਸਲਾਂ ਨਹੀਂ ਬੀਜਣੀਆਂ ਚਾਹੀਦੀਆਂ, ਪਰ ਜਿਹੜਾ ਪਾਣੀ ਦੀ ਵੇਸਟੇਜ ਆ, ਪੀਣ ਵਾਲੇ ਪਾਣੀ ਦੀ ਵੇਸਟੇਜ ਜਿਹੜੀ ਹੈ ਕਿੰਨੀ ਬੇਕਦਰੀ ਨਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਕੁਦਰਤੀ ਜਿਹੜੇ ਭੰਡਾਰ ਨੇ, ਇੱਕ ਸਮਾਂ ਸੀ ਜਦੋਂ ਲੋਕ ਕਹਿੰਦੇ ਹੁੰਦੇ ਸੀ ਵੀ ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ, ਪਾਣੀ ਨਹੀਂ ਖਤਮ ਹੋਣਾ, ਪਰ ਪਾਣੀ ਵੀ ਲਗਾਤਾਰ ਖਤਮ ਹੋਣ ਵਾਲੇ ਪਾਸੇ ਜਾ ਰਿਹਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਉਨਤਾਲੀ ਤੱਕ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਤਿੰਨ ਸੌ ਮੀਟਰ ਜਿਹੜਾ ਥੱਲੇ ਚਲਾ ਜਾਊਗਾ। ਵੀ ਪੰਜਾਬ ਦੇ ਕੋਲ ਸਿਰਫ ਸੋਲਾਂ ਸਾਲਾਂ ਦਾ ਪਾਣੀ ਰਹਿ ਗਿਆ। ਦੋਸਤੋ, ਸਾਨੂੰ ਇਹਨਾਂ ਚੀਜ਼ਾਂ ਨੂੰ ਦੇਖਣਾ ਪਊ, ਗੰਭੀਰਤਾ ਨਾਲ ਲੈਣਾ ਪਊਗਾ, ਕਿਉਂਕਿ ਪਾਣੀ ਇੱਕ ਐਸੀ ਚੀਜ਼ ਹੈ ਜਿਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ। ਪਾਣੀ ਲਗਾਤਾਰ ਜਿਹੜਾ ਉਹ ਖਤਮ ਹੋ ਜਾ ਰਿਹਾ। ਹੁਣ ਕਈ ਮੇਰੇ ਵੀਰ ਇਹ ਵੀ ਸੋਚਦੇ ਹੋਣਗੇ ਵੀ ਯਾਰ ਇਹ ਬੰਦਾ ਕਿਸਾਨਾਂ ਨੂੰ ਕਹੀ ਜਾਂਦਾ ਵੀ ਕਿਸਾਨ ਪਾਣੀ ਦੀ ਵੇਸਟੇਜ ਕਰਦੇ ਨੇ ਤੇ ਉਹੀ ਦੋਸ਼ੀ ਨੇ।
ਇਹ ਸਵਾਲ ਮੈਂ ਜਦੋਂ ਇੱਕ ਕਿਸਾਨ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਵੀ ਇੰਨਾ ਤੁਸੀਂ ਪਾਣੀ ਦੀ ਵੇਸਟੇਜ ਕਰ ਰਹੇ ਹੋ ਕਰ ਰਹੇ ਹੋ, ਉਹ ਉਹਦਾ ਜਵਾਬ ਸੀਗਾ, ਕਹਿੰਦਾ ਫੈਕਟਰੀਆਂ ਕਿਹੜਾ ਕਰਦੀਆਂ ਨਹੀਂ, ਵੱਡੇ ਵੱਡੀਆਂ ਫੈਕਟਰੀਆਂ ਜਿਹੜੀਆਂ ਨੇ ਉਹ ਹਜ਼ਾਰਾਂ ਲੀਟਰ ਪਾਣੀ ਜਿਹੜਾ ਦਿਨ ਦਾ ਉਹ ਖਰਾਬ ਕਰਦੀਆਂ ਨੇ। ਮੈਂ ਕਹਿੰਦਾ ਵੀ ਠੀਕ ਹੈ ਵੀ ਉਹ ਪਾਣੀ ਨੂੰ ਖਰਾਬ ਕਰਦੀਆਂ ਨੇ। ਬੁੱਢਾ ਦਰਿਆ ਲੁਧਿਆਣੇ ਵਾਲਾ ਦੇ ਵਿੱਚ ਕਿੰਨਾ ਗੰਦਾ ਪਾਣੀ ਜਾਂਦਾ ਹੈਗਾ, ਠੀਕ ਹੈ, ਕੀ ਜੇ ਉਹ ਪਾਣੀ ਖਰਾਬ ਕਰਦੇ ਨੇ, ਕੀ ਅਸੀਂ ਵੀ ਪਾਣੀ ਖਰਾਬ ਕਰੀਏ? ਸਾਡੀ ਕੋਈ ਸਮਾਜ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਹੈ ਵੀ ਅਸੀਂ ਪਾਣੀ ਨੂੰ ਬਚਾਈਏ? ਇਹ ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਜੇ ਦੂਜੇ ਬਰਬਾਦ ਕਰਦੇ ਨੇ, ਅਸੀਂ ਵੀ ਕਰੀਏ। ਮੈਂ ਕਿਸਾਨਾਂ ਨੂੰ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਜਿੰਨੇ ਸਾਡੇ ਮਨੁੱਖ ਨੇ, ਅਸੀਂ ਕੁੱਲ ਮਿਲਾ ਕੇ ਸਾਰੇ ਪਾਣੀ ਬਰਬਾਦ ਕਰਦੇ ਹਾਂ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਦਾ ਨਾ, ਪਿੰਡਾਂ ਦੇ ਵਿੱਚ ਘਰਾਂ ਦੇ ਬਾਹਰ ਜਿਹੜੀਆਂ ਔਰਤਾਂ ਨੇ ਜਾਂ ਕੋਈ ਬੰਦੇ ਨੇ, ਉਹ ਟੂਟੀ ਚਲਾ ਕੇ ਪਾਣੀ ਜਿਹੜਾ ਹੈਗਾ ਉਹ ਦੇਹਲੀਆਂ ਦੇ ਬਾਹਰ ਡੋਲੀ ਜਾਂਦੇ ਨੇ। ਮੈਂ ਇੱਕ ਮੈਂ ਇੱਕ ਬੰਦੇ ਨੂੰ ਪਾਣੀ ਛਿੜਕ ਰਿਹਾ ਸੀਗਾ, ਮੈਂ ਉਹਨੂੰ ਪੁੱਛਿਆ, ਮੈਂ ਵੀ ਤੁਸੀਂ ਪਾਣੀ ਕਿਉਂ ਖਰਾਬ ਕਰੀ ਜਾਂਦੇ, ਇਹ ਪੀਣ ਵਾਲਾ ਪਾਣੀ ਹੈ, ਵੀ ਤੁਸੀਂ ਕੀ ਛਿੜ-? ਉਹ ਕਹਿੰਦਾ ਜੀ ਠੰਡਕ ਆਊਗੀ। ਮੈਂ ਪੰਦਰਾਂ ਮਿੰਟ ਬਾਅਦ ਇਹਨੇ ਸੁੱਕ ਜਾਣਾਗਾ, ਠੰਡਕ ਕਾਹਦੀ ਆਊਗੀ? ਫਿਰ ਉਹਨੇ ਜਵਾਬ ਆਇਆ, ਕਹਿੰਦਾ ਜੀ ਬਸ ਮੈਂ ਤਾਂ ਵਿਹਲਾ ਖੜਾ ਸੀ ਸਵੇਰੇ ਸਵੇਰੇ, ਮੌਸਮ ਜਿਹਾ ਠੀਕ ਹੁੰਦਾ, ਮੈਂ ਕਿਹਾ ਚੱਲ ਪਾਣੀ ਛਿੜਕ ਦਈਏ। ਮਤਲਬ ਜੇ ਤੁਸੀਂ ਵਿਹਲੇ ਹੋ ਤਾਂ ਨੁਕਸਾਨ ਕਰੋ, ਪਾਣੀ ਡੋਲੋ। ਜਿਹਦੀ ਜਿੰਨੀ ਸਮਝ ਹੈ, ਜਿੰਨਾ ਕੁ ਉਹ ਕਰ ਸਕਦਾ ਪਾਣੀ ਬਰਬਾਦ ਉਹ ਕਰ ਰਿਹਾ। ਘਰਾਂ ਦੇ ਵਿੱਚ ਅਸੀਂ ਫਲੱਸ਼ ਬਣਾਈਆਂ ਨੇ, ਉਹਦੇ ਵਿੱਚ ਤੁਸੀਂ ਦੇਖੋ ਇੱਕ ਇੱਕ ਵਾਰ ਬੰਦਾ ਬਾਥਰੂਮ ਜਾਂਦਾ ਤੇ ਪੰਜ ਲੀਟਰ ਪਾਣੀ ਡੋਲ ਕੇ ਵਾਪਸ ਆ ਜਾਂਦਾ, ਉਹ ਵੀ ਪਾਣੀ ਪੀਣ ਵਾਲਾ। ਪਾਣੀ ਨੂੰ ਜੇਕਰ ਅੱਜ ਅਸੀਂ ਸਮੇਂ ਦੇ ਹੁੰਦੇ ਨਾ ਬਚਾਇਆ, ਪਾਣੀ ਨੂੰ ਬਚਾਉਣ ਦੇ ਲਈ ਅਸੀਂ ਲੋਕਾਂ ਨੂੰ ਜਾਗਰਤ ਨਾ ਕੀਤਾ, ਤਾਂ ਆਉਣ ਆਉਣ ਵਾਲਾ ਸਮਾਂ ਕੋਈ ਬਹੁਤਾ ਦੂਰ ਨਹੀਂ ਕਿ ਸਾਨੂੰ ਬੋਤਲਾਂ ਚੱਕ ਕੇ ਪਾਣੀ ਲੈਣ ਜਾਣਾ ਪਊ। ਅੱਜ ਵੀ ਪਾਣੀ ਤਾਂ ਮਿਲਦਾ, ਉਹੀ ਬੋਤਲ ਵੀਹ ਰੁਪਏ ਦੀ ਮਿਲਦੀ ਹੈ, ਉਹੀ ਬੋਤਲ ਕਿਤੇ ਪੰਜਾਹ ਰੁਪਏ ਦੀ ਮਿਲਦੀ ਹੈ, ਉਹੀ ਬੋਤਲ ਕਿਤੇ ਇੱਕ ਸੌ ਵੀਹ ਰੁਪਏ ਦੀ ਪਾਣੀ ਦੀ ਮਿਲੀ ਜਾਂਦੀ ਹੈ। ਪਰ ਅਜੇ ਸਾਨੂੰ ਆਸਾਨੀ ਨਾਲ ਸਾਡੇ ਘਰਾਂ ਦੇ ਵਿੱਚ ਪਾਣੀ ਮਿਲ ਰਿਹਾ ਤੇ ਅਸੀਂ ਆਸਾਨੀ ਨਾਲ ਉਹ ਪਾਣੀ ਨੂੰ ਬਰਬਾਦ ਕਰ ਰਹੇ ਹਾਂ। ਪਾਣੀ ਨੂੰ ਬਰਬਾਦ ਕਰਨ ਦੇ ਲਈ ਇਕੱਲੇ ਕਿਸਾਨ ਹੀ ਜ਼ਿੰਮੇਵਾਰ ਨਹੀਂ, ਹਰ ਉਹ ਬੰਦਾ ਜ਼ਿੰਮੇਵਾਰ ਹੈ ਜਿਹੜਾ ਪਾਣੀ ਨੂੰ ਗੰਭੀਰਤਾ ਨਾਲ ਨਹੀਂ ਸੰਭਾਲਦਾ। ਸੋ ਦੋਸਤੋ, ਮੇਰੀ ਇਹ ਅਪੀਲ ਹੈ ਵੀ ਪਾਣੀ ਨੂੰ ਘੱਟੋ ਘੱਟ ਆਪਾਂ ਸਾਰੇ ਰਲ ਮਿਲ ਕੇ ਆਪਾਂ ਬਚਾਈਏ ਤਾਂ ਜੋ ਇਹ ਪਾਣੀ ਦੀ ਬਰਬਾਦੀ ਜਿਹੜੀ ਹੈ ਖਤਮ ਹੋ ਸਕੇ। ਦੋਸਤੋ, ਕਿ ਆਪਾਂ ਗੱਲ ਕਰਦੇ ਸੀ ਵੀ ਖੇਤਾਂ ਦੇ ਵਿੱਚ ਪਾਣੀ ਕਿਵੇਂ ਬਰਬਾਦ ਕੀਤਾ ਜਾਂਦਾ ਜਾਂ ਆਪਾਂ ਕਹਦੇ ਪਾਣੀ ਵੇਸਟੇਜ ਹੋ ਰਹੀ ਹੈ। ਉੱਨੀ ਸੌ ਸੱਤਰ ਦੇ ਵਿੱਚ ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਨੱਬੇ ਹਜ਼ਾਰ ਦੇ ਨੇੜੇ ਟਿਊਬਵੈੱਲ ਸਨ ਤੇ ਵੱਧ ਕੇ ਦੋ ਹਜ਼ਾਰ ਦੇ ਵਿੱਚ ਇਹ ਟਿਊਬਵੈੱਲਾਂ ਦੀ ਗਿਣਤੀ ਜਿਹੜੀ ਹੈ ਦਸ ਲੱਖ ਅਠੱਤੀ ਹਜ਼ਾਰ ਹੋ ਗਈ ਤੇ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਟਿਊਬਵੈੱਲਾਂ ਦੀ ਗਿਣਤੀ ਚੌਵੀ ਲੱਖ ਤੋਂ ਪਾਰ ਹੋ ਚੁੱਕੀ ਹੈ। ਤੁਸੀਂ ਲਾ ਲਓ ਵੀ ਪੰਜਾਬ ਦੇ ਖੇਤੀ ਜਿਹੜੀ ਹੈ ਉਹ ਜ਼ਿਆਦਾ ਜਿਹੜੀ ਧਰਤੀ ਦੇ ਹੇਠਲੇ ਪਾਣੀ ਤੇ ਨਿਰਭਰ ਹੈ, ਜਦ ਕਿ ਨਹਿਰਾਂ ਦੇ ਵਿੱਚ ਅਥਾਹ ਪਾਣੀ ਹੈ। ਬਹੁਤ ਰੌਲਾ ਪਾਇਆ ਜਾਂਦਾ ਵੀ ਪੰਜਾਬ ਦਾ ਪਾਣੀ ਹਰਿਆਣੇ ਨੂੰ ਜਾ ਰਿਹਾ, ਰਾਜਸਥਾਨ ਨੂੰ ਜਾ ਰਿਹਾ। ਮੈਂ ਕਹਿੰਦਾ ਵੀ ਉਹ ਵੀ ਰੁਕਣਾ ਚਾਹੀਦਾ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹੈ। ਪਰ ਜਿਹੜਾ ਪੰਜਾਬ 'ਚ ਹੁਣ ਪਾਣੀ ਹੈਗਾ, ਉਸ ਪਾਣੀ ਨੂੰ, ਉਸ ਉਹਨਾਂ ਨਹਿਰਾਂ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਲਾਮਬੰਦੀ ਕਰਨੀ ਚਾਹੀਦੀ ਹੈ। ਕੱਲ੍ਹ ਧੂਰੀ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਨਹਿਰੀ ਪਾਣੀ ਨੂੰ ਲੈ ਕੇ ਇੱਕ ਰੈਲੀ ਕੀਤੀ ਗਈ। ਇਹ ਇੱਕ ਚੰਗਾ ਸੰਕੇਤ ਹੈ। ਜਿੰਨਾ ਨਹਿਰੀ ਪਾਣੀ ਖੇਤੀ ਲਈ ਵਰਤਿਆ ਜਾਊਗਾ, ਉਨਾ ਹੀ ਜ਼ਿਆਦਾ ਚੰਗਾ ਪਾਣੀ ਜਿਹੜਾ ਹੈਗਾ, ਹੇਠਲਾ ਪਾਣੀ, ਪੀਣ ਵਾਲਾ ਪਾਣੀ ਬਚੂਗਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਮੋ ਟਿਊਬਵੈੱਲ ਤੇ ਟਿਊਬਵੈੱਲ ਲਾਈ ਜਾ ਰਹੇ ਹਾਂ, ਬਿਜਲੀ ਫ੍ਰੀ ਹੈ, ਪਾਣੀ ਕੱਢੀ ਜਾ ਰਹੇ ਹਾਂ ਤੇ ਪਾਣੀ ਦੀ ਵੇਸਟੇਜ ਹੋਈ ਜਾ ਰਹੀ ਹੈ। ਸਰਕਾਰ ਨੂੰ ਵੀ ਸਾਨੂੰ ਖਿੱਚਣਾ ਚਾਹੀਦਾ। ਬੇਸ਼ੱਕ ਦੀ ਭਗਵੰਤ ਮਾਨ ਰੌਲਾ ਪਾ ਰਿਹਾ ਵੀ ਮੈਂ ਤਾਂ ਜੀ ਪੰਜਾਬ ਦੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਤਾ, ਤੇ ਜੇ ਉਹ ਨਹੀਂ ਪਹੁੰਚੇ ਤਾਂ ਸਾਨੂੰ ਅਮਲ ਦੇ ਵਿੱਚ ਉਹਨੂੰ ਲੈ ਕੇ ਆਉਣ ਦੇ ਲਈ ਅੱਗੇ ਆਉਣਾ ਪੈਣਾ ਹਰ ਉਸ ਬੰਦੇ ਨੂੰ ਜਿਹਨੂੰ ਪਾਣੀ ਦੀ ਲੋੜ ਹੈ। ਇਹ ਨਹੀਂ ਹੈ ਵੀ ਹਰ ਉਹ ਬੰਦਾ ਉਹ ਖੇਤੀ ਨਹੀਂ ਕਰਦਾ ਜੀ, ਮੈਨੂੰ ਲੋੜ ਨਹੀਂ। ਨਹੀਂ, ਲੋੜ ਉਹਨੂੰ ਵੀ ਜਿਹੜਾ ਖੇਤੀ ਨਹੀਂ ਕਰਦਾ। ਪਾਣੀ ਸਭਨਾਂ ਨੂੰ ਲੋੜ ਹੈ। ਅੱਜ ਅਸੀਂ ਪਾਣੀ ਖਰਾਬ ਕਰਕੇ ਤਾਂ ਆਪਣੇ ਘਰ ਵਧੀਆ ਬਣਾ ਸਕਦੇ ਹਾਂ, ਆਪਣੀ ਔਲਾਦ ਲਈ, ਆਪਣੇ ਬੱਚਿਆਂ ਲਈ ਦੇ ਫਿਊਚਰ ਦੇ ਲਈ ਪੈਸਾ ਇਕੱਠਾ ਕਰ ਸਕਦੇ ਹਾਂ, ਪਰ ਜੇਕਰ ਸਾਡੇ ਕੋਲ ਪਾਣੀ ਨਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਕੋਲ ਕੁਛ ਨਹੀਂ ਰਹਿਣਾ। ਸੋ ਦੋਸਤੋ, ਚੌਵੀ ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਇੱਕ ਅੰਕੜੇ ਮੁਤਾਬਕ ਚੱਲ ਰਹੇ ਨੇ ਔਰ ਦਿਨ ਦੇ ਵਿੱਚ ਅੱਠ ਘੰਟੇ ਚੱਲਦੇ ਨੇ ਤੇ ਪੰਜ ਮਿੰਟ ਦੇ ਵਿੱਚ ਇੱਕ ਹਜ਼ਾਰ ਲੀਟਰ ਪਾਣੀ ਨਿਕਲਦਾ। ਤੁਸੀਂ ਅੰਦਾਜ਼ਾ ਲਾਓ ਚੌਵੀ ਲੱਖ ਟਿਊਬਵੈੱਲਾਂ ਦੇ ਵਿੱਚੋਂ ਕਿੰਨਾ ਪਾਣੀ ਨਿਕਲੂਗਾ, ਉਹ ਵੀ ਪੀਣ ਵਾਲਾ। ਦੂਸਰੇ ਪਾਸੇ ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਜਿਹੜਾ ਗਾ ਉਹ ਖਰਾਬ ਹੋ ਚੁੱਕਾ, ਪੀਣ ਯੋਗ ਨਹੀਂ ਰਿਹਾ, ਜਿਹਦੇ ਵਿੱਚ ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਮੋਗਾ, ਇੱਧਰਲੇ ਜਿਹੜੀ ਪੂਰੀ ਬੈਲਟ ਹੈ, ਮਾਲਵਾ ਖਾਸ ਕਰਕੇ ਸਾਰਾ ਮਾਲਵੇ ਦਾ ਪਾਣੀ ਲਗਾਤਾਰ ਜਿਹੜਾ ਉਹ ਖਰਾਬ ਹੋ ਰਿਹਾ ਤੇ ਲੋਕਾਂ ਦੇ ਪੀਣ ਯੋਗ ਪਾਣੀ ਨਹੀਂ। ਆਪਾਂ ਗੱਲ ਕਰਾਂਗੇ ਕਿਸੇ ਦਿਨ ਵੀ ਮਾਲਵੇ ਦੇ ਵਿੱਚ ਪਾਣੀ ਖਰਾਬ ਹੋਣ ਨਾਲ ਕਾਲੇ ਪੀਲੇ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਲਗਾਤਾਰ ਚਿੰਬੜ ਰਹੀਆਂ ਨੇ। ਸੋ ਦੋਸਤੋ, ਅੱਜ ਵੀ ਸਾਡੇ ਕੋਲ ਮੌਕਾ ਵੀ ਆਪਾਂ ਸ਼ੁੱਧ ਪੀਣ ਵਾਲੇ ਪਾਣੀ ਨੂੰ ਬਚਾਈਏ, ਨਹੀਂ ਫਿਰ ਜਿਵੇਂ ਅੱਜ ਅਸੀਂ ਸ਼ੁੱਧ ਦੁੱਧ ਨੂੰ ਤਰਸਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਪਾਣੀ ਨੂੰ ਵੀ ਤਰਸਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।